ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਸੰਤ ਨੂੰ ਜਦੋਂ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਨੰਗਾ ਪੇਸ਼ ਕੀਤਾ ਗਿਆ ਤੇ ਔਰੰਗਜ਼ੇਬ ਨੇ ਆਪਣਾ ਬਹੁਤ ਕੀਮਤੀ ਦੁਸ਼ਾਲਾ ਚਾਦਰ ਉਸ ਸੰਤ, ਉਸ ਫਕੀਰ ਦੇ ਉੱਤੇ ਦੇ ਦਿੱਤੀ, ਲੇਕਿਨ ਉਸ ਫਕੀਰ ਨੇ ਉਸ ਚਾਦਰ ਨੂੰ ਅੱਗ ਦੇ ਵਿੱਚ ਸੁੱਟ ਦਿੱਤਾ। ਵੀਰੋ, ਇਹ ਦੇਖ ਕੇ ਔਰੰਗਜ਼ੇਬ ਗੁੱਸੇ ਵਿੱਚ ਆ ਗਿਆ, ਬਹੁਤ ਜ਼ਿਆਦਾ ਗੁੱਸੇ ਹੋ ਗਿਆ, ਲਾਲ ਪੀਲਾ ਹੋ ਗਿਆ। ਤੇ ਫਿਰ ਸੰਤ ਨੇ ਵੀਰੋ ਜਿਹੜਾ ਉਹਨੂੰ ਜਵਾਬ ਦਿੱਤਾ, ਉਹ ਸੁਣ ਕੇ ਵੀਰੋ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਵੀਰੋ, ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਦੇ ਕੋ ਅਸੀਂ ਇਸ ਦੇ ਬਾਰੇ ਜਾਣਾਂਗੇ। ਤੇ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਤੁਸੀਂ ਸਾਨੂੰ ਸੁਪਰ ਸਟਿੱਕਰ ਜਾਂ ਸੁਪਰ thanks donate ਕਰ ਸਕਦੇ ਜੀ। ਵੀਰੋ, ਚੱਲ ਕਥਾ ਸੁਣਨੇ ਦੇ ਇਸ ਦੇ ਬਾਰੇ ਜਾਣਦੇ ਹਾਂ।
ਦੋਵਾਂ ਨਾਲ ਸੰਬੰਧ ਹੀ ਨਹੀਂ ਜੁੜਦਾ। ਹੁਣ ਸਭ ਤੋਂ ਵੱਡੇ ਜਿਹੜੇ ਗੁਨਾਹ ਨੇ ਨਾ, ਕਤਲ ਹੈ, ਗਾਰਤ ਹੈ, ਡਕੈਤੀ ਹੈ, ਚੋਰੀ ਹੈ। ਤੇ ਜਿਨ੍ਹਾਂ ਭਗਤਾਂ ਨੂੰ ਸੂਲੀ ਤੇ ਚਾੜਿਆ ਗਿਆ, ਤੱਤੀ ਤਵੀ ਤੇ ਬਿਠਾਇਆ ਗਿਆ ਜਾਂ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ ਨੇ, ਇਹਨਾਂ ਜੁਰਮਾਂ ਦੇ ਚੋਂ ਇੱਕ ਵੀ ਨਹੀਂ। ਨਾ ਕਿਸੇ ਨੇ ਚੋਰੀ ਕੀਤੀ, ਨਾ ਕਿਸੇ ਨੇ ਯਾਰੀ ਕੀਤੀ, ਨਾ ਕਿਸੇ ਨੇ ਕਤਲ ਕੀਤਾ, ਨਾ ਕਿਸੇ ਨੇ ਡਾਕਾ ਡਾਲਿਆ। ਫਿਰ ਇਤਨੀਆਂ ਕਰੜੀਆਂ ਸਜ਼ਾਵਾਂ ਕਿਉਂ ਜਿਹੜੀਆਂ ਆਮ ਚੋਰਾਂ ਨੂੰ ਵੀ ਨਹੀਂ ਦਿੱਤੀਆਂ ਜਾਂਦੀਆਂ? ਇਤਨੀ ਵਿਰੋਧਤਾ ਕਿਉਂ? ਦਰਅਸਲ ਉਹ ਇਤਨੀ ਉੱਚੀ ਗੱਲ ਕਰ ਦੇਣ, ਸਿਰ ਤੋਂ ਉੱਪਰੋਂ ਲੰਘ ਜਾਂਦੀ ਤੇ ਆਮ ਸਤਾਧਾਰੀ ਦਾ ਸੰਬੰਧ ਜੁੜਦਾ ਨਹੀਂ। ਤੋ ਜਿੱਥੇ ਜਗਤ ਨੇ ਪਾਗਲਾਂ ਨੂੰ ਪਾਗਲ ਆਖਿਆ, ਆਪ ਸੁਣ ਕੇ ਹੈਰਾਨ ਹੋਵੋਗੇ, ਭਗਤਾਂ ਨੂੰ ਵੀ ਪਾਗਲ ਆਖਿਆ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਲੋਕੀ ਮੈਨੂੰ ਕਹਿੰਦੇ ਨੇ, ਕੋਈ ਕਹੇ ਭੂਤਨਾ ਕੋਈ ਬੇਤਾਲਾ। ਜਿਸ ਸ਼ਿਖਰ ਦਾ ਗੁਰੂ ਨਾਨਕ ਜ਼ਿਕਰ ਕਰਦੇ ਨੇ, ਅਗਰ ਕੋਈ ਉਸ ਸ਼ਿਖਰਤਾ ਨੂੰ ਛੂਹ ਲਵੇ ਤਾਂ ਮੈਂ ਇਤਨੀ ਅਰਜ਼ ਕਰਦੇ ਹਾਂ, ਘਰ ਦੇ ਬੰਦੇ ਪਾਗਲ ਕਹਿਣ ਲੱਗ ਪੈਣਗੇ, ਆਲੇ ਦੁਆਲੇ ਦੇ ਪੜੋਸੀ ਵੀ ਕਹਿਣ ਲੱਗ ਪੈਣਗੇ। ਤੇ ਜੇ ਅਜੇ ਨਹੀਂ ਆਖਦੇ ਪਏ ਤਾਂ ਖਿਮਾ ਕਰਨੀ, ਅਜੇ ਮਾਰਗ ਹੀ ਸੱਚ ਦਾ ਨਹੀਂ। ਸੱਚ ਦੇ ਮਾਰਗ ਤੇ ਚੱਲਦੇ ਬੰਦਾ ਪਾਗਲ ਹੈ, ਉਹ ਮਾਰਗ ਹੀ ਹੋਰ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ। ਜੇ ਅਜੇ ਕੋਈ ਪਾਗਲ ਨਹੀਂ ਨਾ ਕਹਿ ਰਿਹਾ ਤਾਂ ਫਿਰ ਸਮਝ ਲੈਣਾ ਕੁਝ ਕਮੀ ਹੈ, ਅਜੇ ਸੱਚ ਨੂੰ ਛੂਹਣ ਦੇ ਵਿੱਚ ਕੁਝ ਕਮੀ ਹੈ। ਭਗਤਾਂ ਨੂੰ ਵੀ ਜਗਤ ਨੇ ਪਾਗਲ ਆਖਿਆ। ਕਬੀਰ ਕਹਿ ਰਹੇ ਨੇ, ਲੋਗ ਕਹੇ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ। ਹੁਣ ਬਨਾਰਸ ਦੇ ਚ ਇੱਕੋ ਹੀ ਇੱਕ ਤੋਂ ਇਹ ਬੰਦਾ ਹੈ ਕਬੀਰ, ਜਿਹੜਾ ਇਤਨਾ ਸਿਆਣਾ ਹੈ, ਤੇ ਜਗਤ ਇਹਨੂੰ ਹੀ ਪਾਗਲ ਆਖੀ ਜਾਂਦਾ, ਸੰਸਾਰ ਇਸ ਨੂੰ ਹੀ ਪਾਗਲ ਆਖੀ ਜਾਂਦਾ। ਵਕਤ ਦਾ ਇੱਕੋ ਇੱਕ ਤੇ ਅਵਤਾਰੀ ਪੁਰਸ਼ ਆਇਆ ਜੋ ਜਗਤ ਨੂੰ ਸਿੱਧਾ ਰਸਤਾ ਦਿਖਾਏਗਾ, ਉਹਨੂੰ ਹੀ ਲੋਕੀ ਭੂਤਨਾ ਤੇ ਬੇਤਾਲਾ ਆਖੀ ਜਾਂਦੇ। ਕਾਰਨ ਕੀ ਹੈ? ਤਾਲਮੇਲ ਨਹੀਂ ਬੈਠਦਾ। ਔਰ ਮੈਂ ਇਤਨੀ ਅਰਜ਼ ਕਰਦੇ ਹਾਂ, ਜਿੱਥੇ ਜਗਤ ਨੂੰ ਪਾਗਲਾਂ ਦੀ ਗੱਲ ਨਹੀਂ ਚੰਗੀ ਲੱਗਦੀ, ਭਗਤਾਂ ਦੀ ਨਹੀਂ ਚੰਗੀ ਲੱਗਦੀ।
ਇਹ ਹਕੀਕਤ ਹੈ, ਬਿਲਕੁਲ ਸਚਾਈ ਹੈ। ਗੁਰਬਾਣੀ ਉਸ ਢੰਗ ਨਾਲ ਚੰਗੀ ਲੱਗਦੀ ਹੋਵੇ ਜਿਸ ਢੰਗ ਨਾਲ ਕਿ ਉਹ ਚੰਗੀ ਹੈ, ਔਖੀ ਇਹ ਗੱਲ ਨਹੀਂ ਲੱਗਦੀ, ਉਤਨੀ ਗੱਲ ਨਹੀਂ, ਤਾਲਮੇਲ ਨਹੀਂ ਬੈਠਦਾ। ਇਹ ਨਿਰਵੈਰ ਦੀ ਗੱਲ ਹੈ, ਹਿਰਦਾ ਵੈਰ ਨਾਲ ਭਰਿਆ ਹੋਇਆ ਤਾਲਮੇਲ ਨਹੀਂ ਬੈਠਦਾ। ਇਹ ਨਿਰਭਉ ਦੀ ਗੱਲ ਹੈ, ਹਿਰਦਾ ਭੈ ਨਾਲ ਭਰਿਆ ਹੋਇਆ ਤਾਲਮੇਲ ਨਹੀਂ ਬੈਠਦਾ। ਇਹ ਸੱਚ ਦੀ ਗੱਲ ਹੈ, ਹਿਰਦਾ ਝੂਠ ਨਾਲ ਭਰਿਆ ਹੋਇਆ ਤਾਲਮੇਲ ਨਹੀਂ ਬੈਠਦਾ। ਤੋ ਹਮੇਸ਼ਾ ਹੀ ਸੰਸਾਰ ਵਿੱਚ ਇਹ ਸੰਘਰਸ਼ ਰਿਹਾ ਹੈ। ਸੰਸਾਰ ਨੇ ਨਾ ਪਾਗਲ ਨੂੰ ਬਰਦਾਸ਼ਤ ਕੀਤਾ ਹੈ ਤੇ ਨਾ ਭਗਤ ਨੂੰ। ਇਸ ਵਾਸਤੇ ਕਈ ਦਫਾ ਐਸਾ ਵੀ ਹੋਇਆ ਹੈ ਕਿ ਪਾਗਲਾਂ ਨੂੰ ਭਗਤ ਸਮਝ ਲਿਆ ਗਿਆ ਹੈ ਤੇ ਭਗਤਾਂ ਨੂੰ ਪਾਗਲ ਸਮਝ ਲਿਆ ਗਿਆ, ਕਿਉਂਕਿ ਦੋਵੇਂ ਜੋ ਪਾਗਲ, ਪਾਗਲ ਤੇ ਪਾਗਲ ਹੈ, ਭਗਤ ਵੀ ਪਾਗਲ ਹੈ ਸੰਸਾਰ ਦੀ ਦ੍ਰਿਸ਼ਟੀ, ਕਿਉਂਕਿ ਤਾਲਮੇਲ ਨਹੀਂ ਨਾ ਬੈਠਦਾ। ਹੁਣ ਭਗਤ ਜਿਹੜੀਆਂ ਗੱਲਾਂ ਕਰਦਾ ਉਹ ਸਾਡੇ ਤਾਲਮੇਲ 'ਚ ਬੈਠਦੀਆਂ ਹੀ ਨਹੀਂ, ਭਈ ਕਿੱਥੋਂ ਦੀਆਂ ਗੱਲਾਂ ਕਰ ਰਿਹਾ। ਯਕੀਨ ਜਾਣੋ ਤੁਸੀਂ ਬਾਣੀ ਅਗਰ ਕੋਈ ਪੜ੍ਹ ਰਿਹਾ ਹੋਵੇ ਤੇ ਸੱਚੀ ਗੱਲ ਹੁਣ ਇੱਥੇ ਬੈਠੀ ਹੈ ਤੇ ਮਨੁੱਖ ਇਹ ਹੀ ਸੋਚੇਗਾ ਪਤਾ ਨਹੀਂ ਕਿੱਥੋਂ ਦੀਆਂ ਗੱਲਾਂ ਨੇ। ਤੁਸੀਂ ਕਹਿ ਸਕਦੇ ਹੋ ਇੱਥੋਂ ਦੀਆਂ ਗੱਲਾਂ ਨੇ, ਇੱਥੋਂ ਦੀ ਗੱਲਾਂ ਹੀ ਨਹੀਂ ਹੈ, ਇਹ ਕਿਸੇ ਹੋਰ ਥਾਂ ਦੀਆਂ ਗੱਲਾਂ ਨੇ, ਕਿਸੇ ਹੋਰ ਜਹਾਨ ਦੀਆਂ ਗੱਲਾਂ ਨੇ, ਕਿਸੇ ਹੋਰ ਦੁਨੀਆ ਦੀ ਗੱਲਾਂ ਨੇ। ਤੇ ਕਿਸੇ ਪਾਗਲ ਨੂੰ ਵੀ ਸਾਹਮਣੇ ਬਿਠਾ ਕੇ ਵੇਖਣਾ, ਉਹ ਵੀ ਜਿਹੜੀ ਗੱਲ ਕਰੇਗਾ ਉਹਦੇ ਨਾਲ ਵੀ ਤਾਲਮੇਲ ਨਹੀਂ ਬੈਠਦਾ, ਉਹ ਵੀ ਕਿਸੇ ਹੋਰ ਦੁਨੀਆ ਦੀ ਗੱਲ ਕਰਦਾ। ਐਸਾ ਨਾ ਸੁਣਨਾ ਕਿ ਅਸੀਂ ਬਾਣੀ ਪਏ ਸੁਣਦੇ ਪਏ ਹਾਂ ਤੇ ਬੜਾ ਆਨੰਦ ਪਿਆ ਆਉਂਦਾ, ਨਹੀਂ, ਉਹ ਕਿਸੇ ਹੋਰ ਦੁਨੀਆ ਦੀ ਗੱਲ ਹੈ, ਨਹੀਂ ਤਾਲਮੇਲ ਬੈਠਦਾ। ਬੜੀ ਔਖੀ ਗੱਲ ਹੈ। ਤੇ ਜੇ ਕਿਧਰੇ ਕਿਸੇ ਨੂੰ ਸੁਣਨ ਦੀ ਜਾਚ ਆ ਜਾਏ, ਇੱਕ ਪੰਕਤੀ ਨੇ ਕਪਾਟ ਖੋਲ ਦੇਣੇ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣ। ਤੂੰ ਕਿਧਰੇ ਇੱਕ ਵੀ ਸੁਣ ਲੈ ਤੇ ਗੱਲ ਬਣ ਜਾਏਗੀ, ਬੜਾ ਕੁਝ ਹੋ ਜਾਏਗਾ। ਕਿਉਂ ਨਹੀਂ ਸੁਣਦੇ? ਸੋਚਦੇ ਆ ਪਤਾ ਨਹੀਂ ਕਿੱਥੋਂ ਦੀ ਗੱਲ ਹੈ, ਪਤਾ ਨਹੀਂ ਕਿਹੜੀ ਦੁਨੀਆ ਦੀ ਗੱਲ ਆਖੀ ਜਾ ਰਹੀ ਹੈ। ਇਹ ਸੱਚ ਖੰਡ ਕਹੀ ਜਾਂਦੇ ਨੇ, ਜਗਤ ਦੇ ਵਿੱਚ ਬੜਾ ਹੀ ਝੂਠ ਹੀ ਝੂਠ ਹੈ। ਇਹ ਦਇਆ ਦੀ ਗੱਲ ਕਰੀ ਜਾਂਦੇ ਨੇ, ਬੜੀ ਕਠੋਰਤਾ ਹੈ ਸੰਸਾਰ ਦੇ। ਇਹ ਨਿਰਵੈਰਤਾ ਦੀ ਗੱਲ ਕਰੀ ਜਾ ਰਹੇ ਨੇ, ਬਦਲੇ ਦੀ ਭਾਵਨਾ ਗੁਰਦੁਆਰੇ ਵਿੱਚ ਬਣੀ ਰਹਿੰਦੀ ਹੈ। ਇਹ ਵੈਰੀ ਹੈ, ਇਹ ਦੁਸ਼ਮਣ ਹੈ। ਤੋ ਜਿਸ ਦੁਨੀਆ ਦੀ ਗੱਲ ਗੁਰਬਾਣੀ ਦੇ ਵਿੱਚ ਹੈ ਉਹ ਕੋਈ ਦੁਨੀਆ ਹੋਰ ਹੈ। ਤੇ ਕਰੀਬਨ ਕਰੀਬਨ ਪਾਗਲ ਵੀ ਜਿਸ ਦੁਨੀਆ ਦੀ ਗੱਲ ਕਰਦਾ ਹੈ ਉਹ ਦੁਨੀਆ ਕੁਛ ਹੋਰ ਹੈ। ਫਰਕ ਸਿਰਫ ਇਤਨਾ ਹੈ, ਭਗਤ ਦੀ ਗੱਲ ਇਤਨੀ ਉੱਚੀ ਹੈ ਕਿ ਸਿਰ ਤੋਂ ਉੱਪਰੋਂ ਲੰਘ ਜਾਂਦੀ, ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ ਪੈਰਾਂ ਤੋਂ ਥੱਲੇ ਚਲੀ ਜਾਂਦੀ। ਇਸ ਵਾਸਤੇ ਕਈ ਦਫਾ ਐਸਾ ਹੁੰਦਾ ਹੈ ਕਿ ਪਾਗਲ ਭਗਤ ਪ੍ਰਤੀਤ ਹੋਣ ਲੱਗ ਪੈਂਦਾ ਤੇ ਭਗਤ ਪਾਗਲ ਪ੍ਰਤੀਤ ਹੋਣ ਲੱਗ ਪੈਂਦਾ। ਜੇ ਹੁਣ ਕੋਈ ਮੁੰਡਾ ਪੜ੍ਹੇ ਹੀ ਨਾ, 4-4 ਸਾਲ ਇੱਕੋ ਹੀ ਕਲਾਸ ਵਿੱਚ ਬੈਠਾ ਰਹੇ ਤੇ ਅਗਾਂਹ ਵਧਣ ਦਾ ਨਾਂ ਨਾ ਲਵੇ, ਤੇ ਘਰ ਵਾਲੇ ਕਹਿੰਦੇ ਮੁੰਡਾ ਤੇ ਸੰਤ ਹੀ ਜੰਮ ਗਿਆ।
ਤੇ ਇਹਦਾ ਮਤਲਬ ਸੰਤ ਇੰਨਾ ਹੀ ਨਾਲਾਇਕ ਹੁੰਦਾ, 4-4 ਸਾਲ ਇੱਕੋ ਹੀ ਕਲਾਸ 'ਚ ਬੈਠਾ ਰਹਿੰਦਾ। ਇਹ ਗੱਲ ਹੈ। ਇਸ ਤਰੀਕੇ ਦਾ ਲੋਕਾਂ ਨੇ ਬਖਾਨ ਸ਼ੁਰੂ ਕੀਤਾ ਹੋਇਆ। ਹੁਣ ਮੁੰਡਾ ਥਥਰਾ ਹੋਵੇ, ਮੂਰਖ ਹੋਵੇ, ਮਖੱਟੂ ਹੋਵੇ, ਨਾਲਾਇਕ ਹੋਵੇ, ਤੇ ਮੈਂ ਕਈ ਦਫਾ ਦੇਖਿਆ ਮਾਂ ਬਾਪ ਕਹਿੰਦੇ ਨਿਰੇ ਹੀ ਸੰਤ ਜੰਮ ਪਏ। ਬਈ ਹੱਦ ਹੋ ਗਈ, ਸੰਤ ਇਹੋ ਜਿਹਿਆਂ ਦੇ ਹੁੰਦੇ ਨੇ, ਭਗਤ ਇਹੋ ਜਿਹਿਆਂ ਦੇ ਹੁੰਦੇ ਨੇ। ਇਹ ਪਰਿਭਾਸ਼ਾ ਹੈ, ਇਹ ਸੰਤ ਦੀ ਵਿਆਖਿਆ ਹੋਈ। ਕਾਰਨ ਕਿਉਂ? ਕਈ ਦਫਾ ਸੰਤ ਇਹੋ ਜਿਹਿਆਂ ਦੇ ਪਾਗਲ ਦਿਸੇ ਨੇ ਤੇ ਕਈ ਦਫਾ ਪਾਗਲ ਸੰਤ ਪ੍ਰਤੀਤ ਹੋਏ ਨੇ। ਤੋਂ ਸਮਝ ਕਰਨੀ, ਚੋਣ ਕਰਨੀ ਔਖੀ ਹੋ ਜਾਂਦੀ। ਔਰ ਹੋਰਾਂ ਦੀ ਤੇ ਗੱਲ ਛੱਡੋ, ਮਾਂ ਬਾਪ ਨੇ ਵੀ ਕਰੀਬਨ ਕਰੀਬਨ ਸੰਤਾਂ ਨੂੰ ਪਾਗਲ ਹੀ ਆਖਿਆ। ਪਿਤਾ ਕਾਲੂ ਕਹਿ ਦਿੰਦਾ ਸੀ, ਪੁੱਤਰ ਇੱਕੋ ਉਹ ਵੀ ਸੁਦਾਈ, ਨਿਰਾ ਹੀ ਸੁਦਾਈ। ਇੱਕੋ ਬੱਚਾ ਹੈ ਜਿਹਨੇ ਸਭ ਕੁਝ ਸੰਭਾਲਣਾ, ਉਹ ਵੀ ਮਖੱਟੂ, ਉਹ ਵੀ ਸੁਦਾਈ। ਪਿਓ ਦੀ ਪੁੱਤਰ ਨਾਲ ਨਹੀਂ ਬਣ ਸਕੀ, ਤਾਲਮੇਲ ਨਹੀਂ ਬੈਠ ਸਕੇ। ਔਰ ਜੇ ਪੁੱਤਰ ਕਹਿ ਦੇ, ਬਾਪੂ ਅੱਜ ਤੇ ਮੈਂ ਸੱਚ ਦਾ ਸੌਦਾ ਕੀਤਾ ਤੇ ਬੜਾ ਸੱਚ ਕਮਾਇਆ, ਤੇ ਪਿਤਾ ਰੋ ਪੈਂਦਾ, ਲੈ ਤੇ ਗਵਾ ਕੇ ਆ ਗਏ। ਉਹ ਕਹਿ ਰਿਹਾ ਮੈਂ ਸੱਚ ਕਮਾ ਕੇ ਲਿਆਇਆ, ਤੇ ਉਹ ਕਹਿੰਦਾ ਨਹੀਂ ਤੂੰ ਤੇ ਗਵਾ ਕੇ ਆ ਗਿਆ, ਸਭ ਕੁਝ ਬਰਬਾਦ ਕਰਕੇ ਆ ਗਿਆ। ਹੁਣ ਤਾਲਮੇਲ ਨਹੀਂ ਬੈਠਦਾ, ਪਾਗਲਪਣਾ ਪ੍ਰਤੀਤ ਹੁੰਦਾ। ਔਰ ਜਿਸ ਤਰ੍ਹਾਂ ਪਾਗਲ ਤੇ ਕਈ ਦਫਾ ਗੁੱਸਾ ਵੀ ਆ ਜਾਂਦਾ, ਉਹਨੂੰ ਬੰਨ੍ਹ ਕੇ ਰੱਖਣਾ ਪੈਂਦਾ, ਉਹਨੂੰ ਸੁੱਟਣਾ ਪੈਂਦਾ ਪਾਗਲਖਾਨੇ, ਉਹਨੂੰ ਧੱਕੇ ਮਾਰ ਕੇ ਕੱਢਣਾ ਪੈਂਦਾ। ਗੁੱਸੇ ਵਿੱਚ ਆ ਕੇ ਪਿਤਾ ਨੇ ਚਪੇੜਾਂ ਵੀ ਮਾਰ ਦਿੱਤੀਆਂ ਗੁਰੂ ਨਾਨਕ ਨੂੰ। ਨਹੀਂ ਗੱਲ ਸਮਝ ਵਿੱਚ ਆਈ, ਤਾਲਮੇਲ ਜਿਹੜਾ ਹੈ ਨਹੀਂ ਬੈਠਾ। ਇਸ ਤਰੀਕੇ ਦਾ ਤੁਸੀਂ ਇਤਿਹਾਸ ਪੜ੍ਹ ਕੇ ਵੇਖੋਗੇ, ਤਾਲਮੇਲ ਨਹੀਂ ਬੈਠਦਾ। ਪਾਗਲ ਕਈ ਦਫਾ ਸੰਤ ਪ੍ਰਤੀਤ ਹੋਣ ਲੱਗ ਪੈਂਦੇ ਤੇ ਸੰਤ ਕਈ ਦਫਾ ਪਾਗਲ ਪ੍ਰਤੀਤ ਹੋਣ ਲੱਗ ਪੈਂਦੇ। ਇੱਕ ਸੂਫੀ ਸੰਤ ਤੇ ਕਹਿੰਦਾ ਹੈ, ਅੱਛਾ ਹੁਆ ਦੀਵਾਨਗੀ ਕਾਮ ਆ ਗਈ ਆਪਣੇ, ਵਗਰਨਾ ਹਮ ਜ਼ਮਾਨੇ ਭਰ ਕੋ ਸਮਝਾਨੇ ਕਹਾਂ ਜਾਤੇ। ਉਹ ਕਹਿੰਦਾ ਹੈ ਸਾਡੀ ਤੇ ਜਾਨ ਬਚ ਗਈ, ਲੋਕਾਂ ਨੇ ਪਾਗਲ ਕਿਹਾ, ਚਲੋ ਜਾਨ ਛੁੱਟੀ। ਹੁਣ ਇੱਕ ਇੱਕ ਨਾਲ ਖਪਣਾ ਸੀ, ਇੱਕ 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 ਨਾਲ ਮੱਥਾ ਮਾਰਨਾ ਸੀ, ਇੱਕ ਇੱਕ ਦੇ ਨਾਲ ਦਿਮਾਗ ਦੀਆਂ ਤੰਤਾਂ ਢਿੱਲੀਆਂ ਕਰਨੀਆਂ ਸਨ। ਉਹ ਕਹਿੰਦਾ ਜਿਹੜਾ ਜਗਤ ਨੇ ਪਾਗਲ ਕਹਿ ਦਿੱਤਾ, ਚਲੋ ਜਾਨ ਬਚੀ, ਹੁਣ ਬਹਿਸ ਮੁਬਾਹਸੇ ਤੋਂ ਬਚੇ, ਹੁਣ ਝੰਜਟਾਂ ਤੋਂ ਬਚੇ। ਅੱਛਾ ਹੁਆ ਦੀਵਾਨਗੀ ਕਾਮ ਆ ਗਈ ਆਪਣੇ, ਵਗਰਨਾ ਹਮ ਜ਼ਮਾਨੇ ਭਰ ਕੋ ਸਮਝਾਨੇ ਕਹਾਂ ਜਾਤੇ। ਜਿਹੜੀ ਗੱਲ ਹੁਣ ਸਮਝ ਦੇ ਚਾਹੀਏ, ਕਿੱਥੇ ਤੱਕ ਮੈਂ ਸਮਝਾਂਦਾ, ਤੇ ਸਮਝਾ ਸਮਝਾ ਕੇ ਮੈਂ ਖੱਪ ਜਾਣਾ ਸੀ। ਤਾਂ ਕਹਿੰਦਾ ਚੰਗਾ ਲੋਕਾਂ ਨੇ ਪਾਗਲ ਹੀ ਕਹਿ ਦਿੱਤਾ, ਜਾਨ ਬਚੀ, ਜਿੰਦ ਛੁੱਟੀ। ਔਰ ਖਿਮਾ ਕਰਨੀ ਇਹ ਹਕੀਕਤ ਹੈ, ਬਿਲਕੁਲ ਸਚਾਈ ਹੈ।
ਜਦ ਪ੍ਰਹਿਲਾਦ ਜੈਸਾ ਪੁੱਤਰ ਹਰਨਾਕਸ਼ ਦੇ ਘਰ ਪੈਦਾ ਹੋਵੇ ਤੇ ਹਰਨਾਕਸ਼ ਨੂੰ ਕਹਿਣਾ ਪੈਂਦਾ, ਇਹ ਪਗਲਾ ਕਿੱਥੋਂ ਆ ਗਿਆ, ਇਹ ਪਾਗਲ ਕਿੱਥੋਂ ਆ ਗਿਆ। ਜਦ ਕੋਈ ਧਰੁਵ ਜੈਸਾ ਪੁੱਤਰ ਪੈਦਾ ਹੋ ਜਾਏ ਤੇ ਕਹਿਣਾ ਹੀ ਪੈਂਦਾ, ਇਹ ਪਗਲਾ ਕਿੱਥੋਂ ਆ ਗਿਆ, ਇਹ ਪਾਗਲ ਕਿੱਥੋਂ ਆ ਗਿਆ। ਜਦ ਕਬੀਰ ਜੈਸਾ ਪੁੱਤਰ ਘਰ ਦੇ ਵਿੱਚ ਪੈਦਾ ਹੋ ਜਾਏ ਤੇ ਮਾਂ ਵੀ ਕਹਿੰਦੀ ਏ, ਸਾਤ ਸੂਤ ਇਨ ਮੁੰਡਿਆ ਖੋਏ, ਇਹ ਮੁੰਡਿਆ ਕਿਉਂ ਨਾ ਮੋਇਓ। ਵੀ ਇਹ ਮਰ ਜਾਂਦਾ ਤੇ ਚੰਗਾ ਸੀ। ਹੁਣ ਮਾਂ ਕਹਿ ਰਹੀ ਹੈ, ਮਾਂ ਭੈੜੇ ਤੋਂ ਭੈੜੇ ਪੁੱਤਰ ਨੂੰ ਵੀ ਨਹੀਂ ਕਹਿੰਦੀ ਇਹ ਮਰ ਜਾਂਦਾ ਜੰਮਦਿਆਂ ਹੀ ਚੰਗਾ ਸੀ, ਪਰ ਉਹ ਦਿਲੋਂ ਹੀ ਕਹਿ ਰਹੀ ਵੀ ਰੋਜ਼ ਪੁਆੜੇ ਪਏ ਨੇ ਘਰ ਦੇ ਵਿੱਚ। ਹੁਣ ਕਿਹੜੇ ਪਏ ਨੇ? ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮਕੋ ਸਾਥਰੇ ਉਨਕੋ ਖਾਟ। ਘਰ ਦੇ ਵਿੱਚ ਝਗੜਾ ਕਿਹੜੀ ਗੱਲ ਦਾ? ਕਬੀਰ ਦੀ ਮਾਂ ਕਹਿ ਰਹੀ। ਹੁਣ ਸਵੈਮ ਕਬੀਰ ਕਹਿੰਦੇ ਨੇ, ਬੜੀ ਰੋਂਦੀ ਹੈ ਮੇਰੀ ਮਾਂ, ਮੁਸ ਮੁਸ ਰੋਵੇ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜਿਵੇਂ ਰਗਰਾਈ। ਹੇ ਪ੍ਰਮਾਤਮਾ, ਇਹ ਕੈਸਾ ਪੁੱਤਰ ਪੈਦਾ ਹੋ ਗਿਆ ਮੇਰੇ ਘਰ ਵਿੱਚ, ਗੈਰ ਜ਼ਿੰਮੇਵਾਰ, ਕੋਈ ਫਿਕਰ ਨਹੀਂ ਸੰਸਾਰ ਦੀ। ਜਿਸ ਵਕਤ ਕਰਤਾਰ ਦੀ ਫਿਕਰ ਪੈਦਾ ਹੋ ਜਾਏ, ਨਿਰੰਕਾਰ ਦੀ ਫਿਕਰ ਪੈਦਾ ਹੋ ਜਾਏ, ਤਾਂ ਥੋੜੀ ਜਿਹੀਆਂ ਸੰਸਾਰ ਦੀ ਫਿਕਰ ਢਿੱਲੀ ਪੈ ਜਾਂਦੀ। ਤੇ ਸੰਸਾਰ ਦੀ ਫਿਕਰ ਢਿੱਲੀ ਪਈ ਨਹੀਂ ਤੇ ਘਰ ਵਾਲਿਆਂ ਨੇ ਪਗਲਾ ਆਖਿਆ ਨਹੀਂ, ਬਸ ਇਤਨੀ ਗੱਲ ਹੋ ਜਾਂਦੀ। ਔਰ ਆਪ ਸੁਣ ਕੇ ਹੈਰਾਨ ਹੋ ਜਾਓਗੇ, ਜਿੰਨੇ ਭਗਤ ਬੈਠੇ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਇਹ ਨਿਰਧਨ ਰਹਿ ਗਏ, ਧਨਵਾਨ ਨਹੀਂ ਸਨ, ਬਹੁਤ ਨਿਰਧਨ, ਅਤੀ ਨਿਰਧਨ। ਐਸਾ ਕਿਉਂ? ਦਰਅਸਲ 90% ਜਿਹੜਾ ਇਹਨਾਂ ਦਾ ਸਮਾਂ ਤੇ ਜੀਵਨ ਦੀ ਸ਼ਕਤੀ ਸੀ ਨਾ, ਇਹ ਤੇ ਲੱਗ ਗਈ ਧਰਮ ਕਮਾਉਣ ਦੇ ਵਿੱਚ, ਤੇ 10% ਜਿਹੜਾ ਸਮਾਂ ਤੇ ਸ਼ਕਤੀ ਸੀ ਉਹ ਧਨ ਕਮਾਉਣ ਦੇ ਵਿੱਚ ਲੱਗਦੀ ਸੀ। ਤੇ ਕੁਦਰਤੀ ਗੱਲ ਸੀ, ਇਹਨਾਂ ਕੋਲ ਧਰਮ ਤੇ ਵੱਧ ਗਿਆ, ਧਨ ਘਟ ਗਿਆ। ਆਮ ਬੰਦੇ ਦਾ ਕੀ ਹੁੰਦਾ ਹੈ, 90% ਜਿਹੜਾ ਸਮਾਂ ਹੈ, 90 ਕਾਨੂੰਨ ਚ ਕਹਿ ਲਓ 99% ਜਿਹੜਾ ਸਮਾਂ ਹੈ, ਉਹ ਤੇ ਲੱਗ ਜਾਂਦਾ ਹੈ ਧਨ ਕਮਾਉਣ ਦੇ ਵਿੱਚ, ਤੇ 1% ਕਦੀ ਇਤਵਾਰ ਆ ਗਿਆ ਗੁਰਦੁਆਰੇ, ਕਦੀ ਮਹੀਨੇ ਚ ਆ ਗਿਆ, ਕਦੀ ਕਦਾਈ ਕਰ ਛੱਡਿਆ ਨਿਤਨੇਮ। ਤੋ ਸਿਰਫ 1% ਸਮਾਂ ਲੱਗਦਾ ਇਹਦਾ ਧਰਮ ਕਮਾਉਣ ਦੇ ਵਿੱਚ। ਹੁੰਦਾ ਕੀ ਹੈ, ਸੰਸਾਰੀ ਦੇ ਕੋਲ ਕਿਸੇ ਹੱਦ ਤੱਕ ਧਰਮ ਨਹੀਂ ਆਉਂਦਾ ਔਰ ਭਗਤ ਕੋਲ ਕਿਸੇ ਹੱਦ ਤੱਕ ਧਨ ਨਹੀਂ ਆਉਂਦਾ। ਐਸਾ ਹੋ ਜਾਂਦਾ, ਉਹ ਉਸ ਪੱਖੋਂ ਕਮਜ਼ੋਰ ਹੋ ਜਾਂਦਾ ਹੈ, ਸੰਸਾਰੀ ਇਸ ਪੱਖੋਂ ਕਮਜ਼ੋਰ ਹੋ ਜਾਂਦਾ। ਔਰ ਐਸਾ ਦੇਖਣ ਦੇ ਚ ਆਇਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਾਹਮਣੇ ਬੇਨਤੀ ਤੇ ਜੋਦੜੀ ਵੀ ਕੀਤੀ ਸਿੱਖਾਂ ਨੇ, ਪਾਤਸ਼ਾਹ ਜਿੰਨੇ ਭਗਤ ਤੁਸੀਂ ਇਕੱਠੇ ਕੀਤੇ ਸਾਰੇ ਭੁੱਖੇ ਨੰਗੇ ਕੱਢ ਛੱਡ, ਇਹ ਸਾਰੇ ਭੁੱਖੇ ਨੇ, ਬੇਜ਼ਾਰ ਨੇ, ਬੇਚੈਨ ਨੇ। ਮਹਾਰਾਜ ਕਹਿੰਦੇ ਨੇ, ਸੇ ਨੰਗੇ ਨੇ ਨੰਗ ਭੁੱਖੇ ਲੱਖ ਨਾ ਭੁੱਖਿਆ, ਦੱਖਣੇ ਮੱਲਾ ਪੰਜਵਾਂ, ਗੁਰੂ ਅਰਜਨ ਦੇਵ ਜੀ। ਸੇ ਨੰਗੇ ਨੇ ਨੰਗ, ਭਾਵੇਂ ਤੁਹਾਨੂੰ ਨੰਗੇ ਦਿਖਾਈ ਦਿੰਦੇ ਸਨ, ਫਿਰ ਵੀ ਨੰਗੇ ਨਹੀਂ ਸਨ। ਔਰ ਮੈਂ ਇਤਨੀ ਅਰਜ਼ ਕਰ ਰਿਹਾ, ਕਈ ਜਿਹੜੇ ਢਕੇ ਹੋਏ ਹੁੰਦੇ ਨੇ ਉਹ ਵੀ ਨੰਗੇ ਹੁੰਦੇ ਨੇ। ਸਾਡੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਕਹਿੰਦੇ ਨੇ ਕੋਈ ਬੰਦਾ ਵਾਹਿਯਾਤ ਬੋਲੇ, ਗਲਤ ਬੋਲੇ ਜਾਂ ਸ਼ਬਦ ਸਭਿਅਤਾ ਤੋਂ ਗਿਰੇ ਹੋਏ ਬੋਲੇ, ਲੋਕੀ ਕਹਿ ਦਿੰਦੇ ਨੇ ਬੜਾ ਨੰਗਾ ਹੈ, ਤੇ ਬਈ ਹੱਦ ਹੋ ਗਈ, ਇਹਨੇ 2000 ਰੁਪਏ ਦਾ ਸੂਟ ਪਾਇਆ ਤੇ ਫਿਰ ਨੰਗਾ ਕਿਸ ਤਰ੍ਹਾਂ? ਕਹਿੰਦੇ ਨੰਗਾ, ਇਹਦੇ ਬੋਲ ਨੰਗੇ, ਇਹ ਨੰਗਾ। ਤੋ ਕੋਈ ਕੱਪੜਿਆਂ ਦੇ ਵਿੱਚ ਵੀ ਨੰਗੇ ਹੁੰਦੇ ਨੇ, ਤੇ ਜੇ ਕਈ ਕੱਪੜਿਆਂ ਦੇ ਵਿੱਚ ਨੰਗੇ ਹੁੰਦੇ ਨੇ ਤਾਂ ਫਿਰ ਐਸਾ ਵੀ ਹੋ ਸਕਦਾ ਕਈ ਨੰਗੇ ਵੀ ਢਕੇ ਹੋਏ ਹੁੰਦੇ ਨੇ, ਕਈ ਨੰਗੇ ਵੀ ਢਕੇ ਹੋਏ ਹੁੰਦੇ ਨੇ। ਹਿੰਦੁਸਤਾਨ ਦੇ ਵਿੱਚ ਇੱਕ ਸੰਤ ਹੋਇਆ ਔਰੰਗਜ਼ੇਬ ਦੇ ਵਕਤ, ਸਰਮਦ, ਨੰਗਾ ਹੀ ਰਹਿੰਦਾ ਸੀ, ਘੁੰਮਦਾ ਸੀ ਦਿੱਲੀ ਦੀਆਂ ਗਲੀਆਂ ਦੇ ਵਿੱਚ ਬਿਲਕੁਲ ਨਗਨ। ਔਰੰਗਜ਼ੇਬ ਨੂੰ ਇਹ ਗੱਲ ਚੰਗੀ ਨਾ ਲੱਗੀ ਔਰ ਸਿਪਾਹੀਆਂ ਨੇ ਪਕੜ ਕੇ ਇਹਨੂੰ ਔਰੰਗਜ਼ੇਬ ਦੀ ਸਭਾ ਵਿੱਚ ਪੇਸ਼ ਕੀਤਾ। ਉਦੋਂ ਵੀ ਨੰਗਾ ਹੀ ਸੀ। ਮੋਢੇ ਤੇ ਰੱਖਿਆ ਹੋਇਆ ਸੀ ਦੁਸ਼ਾਲਾ ਔਰੰਗਜ਼ੇਬ ਨੇ, ਤੇ ਸਿਪਾਹੀਆਂ ਨੂੰ ਕਿਹਾ ਇਸ ਦੁਸ਼ਾਲੇ ਨਾਲ ਇਹਦਾ ਤਨ ਢੱਕ ਦਿਓ। ਇਹ ਕਮਬਖਤ ਮੇਰੀ ਸਭਾ ਵਿੱਚ ਵੀ ਨੰਗਾ ਆ ਗਿਆ, ਦੀਵਾਨ ਦੇ ਵਿੱਚ ਵੀ ਨੰਗਾ ਆ ਗਿਆ। ਤੋ ਦੁਸ਼ਾਲਾ ਉਡਾ ਦਿੱਤਾ ਗਿਆ। ਤੇ ਸਰਮਦ ਕਹਿੰਦਾ, ਜਹਾਂ ਪਨਾਹ ਬੜੀ ਬਖਸ਼ਿਸ਼ ਕੀਤੀ ਹੈ, ਮੈਨੂੰ ਬੜਾ ਕੀਮਤੀ ਦੁਸ਼ਾਲਾ ਔਰ ਆਪਣਾ ਦੁਸ਼ਾਲਾ ਦਿੱਤਾ, ਤੇ ਥੋੜੀ ਜਿਹੀਆਂ ਹੋਰ ਬਖਸ਼ਿਸ਼ ਕਰੋ, ਮੈਨੂੰ ਬਲਦੀ ਹੋਈ ਅੱਗ ਚਾਹੀਦੀ। ਤੇ ਔਰੰਗਜ਼ੇਬ ਨੇ ਸੋਚਿਆ ਨੰਗਾ ਹੈ, ਸਰਦੀ ਹੈ, ਠੰਡ ਲੱਗ ਰਹੀ ਹੈ, ਠਿਠਰ ਰਿਹਾ। ਬਲਦੀ ਹੋਈ ਇੱਕ ਅੰਗੀਠੀ ਅੱਗੋਂ ਰੱਖੀ ਗਈ, ਉਹ ਦੁਸ਼ਾਲਾ ਉਹਨੇ ਉਸੇ 'ਚ ਪਾ ਦਿੱਤਾ ਚੁੱਕ ਕੇ। ਅੱਗ ਬਗੋਲਾ ਹੋ ਗਿਆ ਔਰੰਗਜ਼ੇਬ, ਬਈ ਮੇਰੀ ਦੇਣ ਨੂੰ ਤੂੰ ਠੁਕਰਾਇਆ, ਮੈਂ ਤੈਨੂੰ ਭੇਟ ਕੀਤਾ ਤੇ ਤੂੰ ਸਾੜ ਕੇ ਰੱਖ ਦਿੱਤਾ, ਔਰ ਐਸਾ ਤੂੰ ਕਿਉਂ ਕੀਤਾ? ਸਰਮਦ ਕਹਿੰਦਾ ਹੈ, ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਅਰਿਆਨੀ ਦਾ। ਦੋ ਲਫ਼ਜ਼ਾਂ 'ਚ ਬੜੀ ਗਹਿਰੀ ਗੱਲ ਕਹਿ ਗਏ। ਬਾਦਸ਼ਾਹ ਗੱਲ ਸੁਣ, ਲਿਬਾਸ ਦੀ ਲੋੜ ਪੈਂਦੀ ਏ, ਚੱਦਰ ਦੀ ਲੋੜ ਪੈਂਦੀ ਏ ਐਬਾਂ ਨੂੰ ਢੱਕਣ ਵਾਸਤੇ, ਨੰਗੇਜ ਨੂੰ ਢੱਕਣ ਵਾਸਤੇ, ਤੇ ਮੈਂ ਨੰਗਾ ਹਾਂ ਹੀ ਨਹੀਂ।
ਤੈਨੂੰ ਲੋੜ ਹੈ ਇਹਨਾਂ ਚਾਦਰਾਂ ਦੀ, ਕਿਉਂਕਿ ਬੜੇ ਗੁਨਾਹ ਨੇ ਉਹ ਤੂੰ ਢੱਕਣੇ ਨੇ, ਬੜੇ ਪਾਪ ਨੇ ਉਹ ਤੂੰ ਢੱਕਣੇ ਨੇ, ਬੜਾ ਅਨਰਥ ਹੈ ਉਹ ਤੂੰ ਢੱਕਣਾ ਹੈ। ਤੈਨੂੰ ਚਾਦਰ ਦੀ ਲੋੜ ਹੈ, ਮੈਨੂੰ ਨਹੀਂ ਲੋੜ। ਪੇਸ਼ਾਂ ਦੇ ਲਿਬਾਸ ਹਰ ਕਿਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਅਰਿਆਨੀ ਦਾ। ਐ ਔਰੰਗਜ਼ੇਬ, ਜਿਹੜਾ ਬੇਐਬ ਬੰਦਾ ਹੁੰਦਾ ਹੈ ਉਹਦਾ ਲਿਬਾਸ ਹੁੰਦਾ ਹੈ ਨੰਗੇਜ, ਨੰਗਾਪਣ। ਔਰ ਤੂੰ ਸੁਣਿਆ ਨਹੀਂ, ਸੱਚ ਨੰਗਾ ਹੀ ਹੁੰਦਾ, ਢੱਕਣ ਦੀ ਲੋੜ ਨਹੀਂ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਸੱਚ ਫੁੱਲ ਦੀ ਤਰ੍ਹਾਂ ਹੁੰਦਾ। ਕੂੜੇ ਤੇ ਕਿਰਕਟ ਨੂੰ ਢੱਕਣ ਦੀ ਲੋੜ ਹੈ, ਗੰਦਗੀ ਨੂੰ ਢੱਕਣ ਦੀ ਲੋੜ ਹੈ, ਉਹਨੂੰ ਢੱਕਣਾ ਪੈਂਦਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਹਮੇਸ਼ਾ ਸੱਚ ਫੁੱਲ ਦੀ ਤਰ੍ਹਾਂ ਹੁੰਦਾ, ਖਿੜਿਆ ਹੁੰਦਾ, ਉਹਦੇ 'ਚ ਮਹਿਕ ਆਉਂਦੀ। ਔਰੰਗਜ਼ੇਬ ਇਹ ਲਫ਼ਜ਼ ਸੁਣ ਕੇ ਅੱਗ ਬਗੋਲਾ ਹੋਇਆ ਔਰ ਸ਼ਾਇਦ ਆਪ ਨੂੰ ਪਤਾ ਹੋਵੇ, ਇਹਨੂੰ ਦੂਜੇ ਦਿਨ ਹੀ ਫਾਂਸੀ ਤੇ ਚਾੜ ਦਿੱਤਾ ਗਿਆ ਸੀ। ਇਹਦੀ ਕਬਰ ਹੈ ਜਾਮਾ ਮਸਜਿਦ ਦੇ ਕੋਲ। ਮੌਲਾਨਾ ਅਬਦੁਲ ਕਲਾਮ ਆਜ਼ਾਦ ਨੇ ਸਰਮਦ ਦੇ ਬਾਰੇ ਲਿਖਿਆ ਕਿ ਹੋ ਸਕਦਾ ਹੈ ਖੁਦਾਵੰਦ ਤਾਲਾ ਔਰੰਗਜ਼ੇਬ ਦੇ ਸਾਰੇ ਗੁਨਾਹ ਮਾਫ ਕਰ ਦੇ, ਪਰ ਜੈਸੇ ਸਰਮਦ ਜੈਸੇ ਫਕੀਰ ਨੂੰ ਜਿਹੜਾ ਇਸਨੇ ਕਤਲ ਕੀਤਾ ਹੈ, ਇਹ ਗੁਨਾਹ ਨਾਕਾਬਲੇ ਮਾਫ ਹੈ। ਇਹ ਅਬਦੁਲ ਕਲਾਮ ਆਜ਼ਾਦ ਕਹਿੰਦਾ ਹੈ, ਉਹਦੀ ਆਪਣੀ ਸਵਾਨੇ ਉਮਰੀ ਦੇ ਚ ਲਫ਼ਜ਼ ਨੇ ਔਰੰਗਜ਼ੇਬ ਦੇ ਸੰਬੰਧ ਵਿੱਚ, ਬਈ ਇਹ ਉਸਨੇ ਬਹੁਤ ਘੋਰ ਪਾਪ ਕੀਤਾ। ਇੱਕ ਐਸੇ ਮਸਤ ਬੰਦੇ, ਇੱਕ ਐਸੇ ਰਮਜ਼ੀ ਬੰਦੇ ਨੂੰ, ਪਰ ਹੁਣ ਜਿਹੜੀਆਂ ਉਹ ਗੱਲਾਂ ਕਰਦਾ ਸੀ ਔਰੰਗਜ਼ੇਬ ਨਾਲ ਤਾਲਮੇਲ ਨਹੀਂ ਖਾਂਦੀਆਂ ਸੀ, ਉਹ ਪਾਗਲਾਂ ਲਈ ਗੱਲ ਪ੍ਰਤੀਤ ਹੁੰਦੀ ਸੀ। ਔਰ ਯਕੀਨ ਜਾਣੋ, ਭਗਤ ਸਦਾ ਆਮ ਸੰਸਾਰ ਦੇ ਸਾਹਮਣੇ, ਪਰਿਵਾਰ ਦੇ ਸਾਹਮਣੇ ਪਾਗਲ ਹੀ ਪ੍ਰਤੀਤ ਹੋਏ। ਤੋ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੇ ਨੰਗੇ ਨੇ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁਖੇ, ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਸੁਭ ਦ੍ਰਿਸ਼ਟੀ ਹੈ, ਉਹ ਨੰਗੇ ਨਹੀਂ ਨੇ, ਉਹ ਭੁੱਖੇ ਨਹੀਂ ਨੇ। ਤੇ ਨੰਗੇ ਭੁੱਖੇ ਕੌਣ ਨੇ? ਹੁਣ ਸਾਹਿਬ ਕਹਿੰਦੇ ਨੇ, ਸੁਖ ਸਮੂਹਾ ਭੋਗ ਭੂਮ ਸਬਾਹੀ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣੀ। ਸਾਰੀ ਧਰਤੀ ਦਾ ਕੋਈ ਮਾਲਕ ਹੋਵੇ ਤੇ ਦੁਨੀਆ ਦੇ ਸਾਰੇ ਪਦਾਰਥ ਕੋਲ ਹੋਣ, ਪਰ ਅੰਦਰ ਨਾਮ ਦੀ ਕਣੀ ਨਹੀਂ, ਤਾਂ ਸਾਹਿਬ ਕਹਿੰਦੇ ਉਹ ਤੇ ਬਿਲਕੁਲ ਮੁਰਦਾ, ਉਹਦੇ ਕੋਲ ਬਦਬੂ ਆਏਗੀ, ਮੁਰਦਾ। ਸਮੁੰਦ ਸਾਹ ਸੁਲਤਾਨ, ਕਿਤਨਾ ਵੱਡਾ ਸੁਲਤਾਨ ਹੋਵੇ, ਮਹਾਰਾਜ ਕਹਿੰਦੇ ਜਿਤਨਾ ਜ਼ਮੀਨ ਤੇ ਪਾਣੀ ਹੈ। ਹੁਣ ਇਤਨੀ ਗੱਲ ਤੇ ਸਪਸ਼ਟ ਹੈ, ਤਿੰਨ ਹਿੱਸੇ ਪਾਣੀ ਹੈ ਤੇ ਇੱਕ ਹਿੱਸਾ ਜ਼ਮੀਨ ਹੈ, ਜ਼ਮੀਨ ਨਾਲੋਂ ਪਾਣੀ ਬਹੁਤ ਜ਼ਿਆਦਾ। ਤੋ ਮਹਾਰਾਜ ਕਹਿੰਦੇ ਨੇ, ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਤੇ ਉਹਦੇ ਘਰ ਦੇ ਚ ਮਾਲ ਧਨ ਹੋਵੇ ਇਤਨਾ ਜਿੰਨੇ ਕਿ ਪਹਾੜ ਨੇ, ਸੋਨਾ ਚਾਂਦੀ ਇਤਨਾ ਹੋਵੇ।
ਜਿੰਨੇ ਜ਼ਮੀਨ ਦੇ ਉੱਤੇ ਪਹਾੜ ਨੇ, ਪਹਾੜਾਂ ਵਰਗਾ ਕੰਚਨ, ਪਹਾੜਾਂ ਵਰਗੀ ਚਾਂਦੀ ਉਹਦੇ ਘਰ ਹੋਵੇ। ਸਮੁੰਦਰ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸੈ। ਇੱਕ ਕੀੜੀ ਦੇ ਸਮਾਨ ਬੰਦਾ ਜੇ ਉਹਦੇ ਮਨ ਵਿੱਚ ਪਰਮਾਤਮਾ ਦਾ ਨਾਮ ਹੈ, ਕੀੜੀ ਦੇ ਸਮਾਨ ਜਿਹਨੂੰ ਕੋਈ ਨਾ ਜਾਣਦਾ ਹੋਵੇ, ਜਿਹਦੀ ਜ਼ਾਤ ਨਹੀਂ, ਪਾਤ ਨਹੀਂ, ਕੁਝ ਵੀ ਨਹੀਂ, ਅਗਰ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਤਾਂ ਸਾਹਿਬ ਕਹਿੰਦੇ ਉਹ ਇਤਨਾ ਵੱਡਾ ਜਿਹੜਾ ਸੁਲਤਾਨ ਹੈ ਉਹਦੇ ਪੈਰਾਂ ਦੀ ਖਾਕ ਵੀ ਨਹੀਂ। ਉਹ ਜਿਸ ਰਸ ਦਾ ਮਾਲਕ ਹੈ ਉਹ ਸ਼ਹਿਨਸ਼ਾਹ ਕੋਲ ਕੋਈ ਨਹੀਂ। ਇਹ ਤੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ।
ਵੀਰੋ, ਹੱਕ ਤੇ ਸੱਚ ਦੀ ਗੱਲ ਕਹਿਣਾ ਬਹੁਤ ਔਖਾ ਵਾ। ਜਦੋਂ ਤੁਸੀਂ ਹੱਕ ਦੀ ਗੱਲ ਕਹੋਗੇ, ਫਿਰ ਤੁਹਾਡੇ ਆਪਣੇ ਤੁਹਾਡੇ ਦੁਸ਼ਮਣ ਬਣ ਜਾਣਗੇ। ਇਹ ਤੁਸੀਂ ਕਰਕੇ ਦੇਖ ਲਓ, ਆਪਣਾ ਤੁਹਾਡਾ ਭਰਾ, ਤੁਹਾਡਾ ਦੋਸਤ ਅਗਰ ਕੋਈ ਮਾੜਾ ਕੰਮ ਕਰਦਾ ਵਾ, ਤੁਸੀਂ ਉਹਨੂੰ ਕਹੋ ਯਾਰ ਤੂੰ ਗਲਤ ਕੰਮ ਕਰਨਾ, ਤੁਹਾਡੀ ਜਾਨ ਦਾ ਦੁਸ਼ਮਣ ਬਣ ਜਾਏਗਾ। ਤੇ ਵੀਰੋ, ਦੁਨੀਆ ਤੇ ਵੀ ਇੰਜ ਹੀ ਹੁੰਦਾ ਵਾ। ਜਿਸ ਤਰ੍ਹਾਂ ਸੰਤ ਨੇ ਜਦੋਂ ਹੱਕ ਦੀ ਗੱਲ ਕੀਤੀ ਤੇ ਔਰੰਗਜ਼ੇਬ ਨੂੰ ਕਿੰਨਾ ਗੁੱਸਾ ਆ ਗਿਆ, ਔਰੰਗਜ਼ੇਬ ਲਾਲ ਪੀਲਾ ਹੋ ਗਿਆ ਕਿ ਸੰਤ ਦੇ ਕੱਪੜਿਆਂ ਤੋਂ ਬਗੈਰ ਉਸਦੇ ਐਬ ਤੈਨੂੰ ਨਜ਼ਰ ਆਉਂਦੇ ਐ, ਤੇ ਆਪਣੇ ਜਿਹੜੇ ਅੰਦਰ ਜਿਹੜੇ ਤੇਰੇ ਐਬ ਹੈ, ਜਿਹੜਾ ਤੂੰ ਲੋਕਾਂ ਦੇ ਜ਼ੁਲਮ ਕਰਨਾ ਵਾ, ਜਿਹੜਾ ਤੂੰ ਲੋਕਾਂ ਦੀਆਂ ਇੱਜ਼ਤਾਂ ਨੂੰ ਤਬਾਹ ਕਰਨਾ ਵਾ, ਲੋਕਾਂ ਦੇ ਉੱਤੇ ਇੰਤਹਾ ਕਰ ਦਿੱਤੀ ਹੈ ਜ਼ੁਲਮ ਦੀ, ਉਹਨਾਂ ਦਾ ਮਜ਼ਹਬ ਚੇਂਜ ਕਰਨਾ ਵਾ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇਣਾ ਵਾ। ਵੀਰੋ, ਔਰੰਗਜ਼ੇਬ ਨੂੰ ਆਪਣੇ ਐਬ, ਆਪਣਾ ਜ਼ੁਲਮ ਨਜ਼ਰ ਨਹੀਂ ਸੀ ਆਉਂਦਾ, ਤੇ ਜਦੋਂ ਉਸ ਸੰਤ ਨੇ ਉਸ ਨੂੰ ਆਇਨਾ ਦਿਖਾਇਆ ਤਾਂ ਫਿਰ ਔਰੰਗਜ਼ੇਬ ਦੇਖੋ ਵੀਰੋ ਕਿਸ ਤਰ੍ਹਾਂ ਗੁੱਸੇ ਵਿੱਚ ਆ ਗਿਆ, ਕਿਸ ਤਰ੍ਹਾਂ ਸੀਖ ਪਾ ਹੋ ਗਿਆ। ਵੀਰੋ, ਸਾਡਾ ਵੀ ਇਹੀ ਅਲਮੀਆ ਵਾ ਕਿ ਸਾਨੂੰ ਦੂਸਰੇ ਦੇ ਐਬ ਤੇ ਨਜ਼ਰ ਆਉਂਦੇ ਹੈ, ਪਰ ਆਪਣੇ ਐਬ, ਆਪਣੀ ਬੁਰਾਈ ਵੀਰੋ ਉਹ ਸਾਨੂੰ ਨਜ਼ਰ ਨਹੀਂ ਆਉਂਦੀ। ਅਸੀਂ ਗਲਤ ਕੰਮ ਕਰਕੇ ਵੀ ਉਸ ਨੂੰ ਸਹੀ ਕਹਿੰਦੇ ਹਾਂ, ਅਸੀਂ ਗਲਤ ਕੰਮ ਕਰਕੇ ਵੀ ਉਸ ਦਾ ਦਫਾ ਕਰਨੇ ਹਾਂ, ਉਹਨੂੰ ਅਸੀਂ ਠੀਕ ਕਹਿੰਦੇ ਹਾਂ। ਕਿੰਨੇ ਵੀਰੋ ਇਹੋ ਜਿਹੇ ਤੁਹਾਡੇ ਮਾਸ਼ਰੇ ਦੇ ਵਿੱਚ ਇਰਦ ਗਿਰਦ ਲੋਕ ਹੋਣਗੇ, ਬਲਕਿ ਤੁਸੀਂ ਵੀ ਹੋਵੋਗੇ ਕਿ ਜਿਹੜਾ ਤੁਸੀਂ ਗਲਤ ਕੰਮ ਕਰਦੇ ਜੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਗਰ ਗਲਤ ਹੈ ਤੇ ਤੁਸੀਂ ਉਹਦੀਆਂ ਇਹੋ ਜਿਹੀਆਂ ਮਿਸਾਲਾਂ, ਇਹੋ ਜਿਹੀਆਂ ਚੀਜ਼ਾਂ ਲੱਭੋਗੇ ਕਿ ਤੁਸੀਂ ਉਹਨੂੰ ਸਹੀ ਕਰਾਰ ਦੇ ਦਿਓ। ਤੁਸੀਂ ਕਹੋਗੇ ਨਹੀਂ ਯਾਰ ਇਹ ਠੀਕ ਹੈ, ਇਹ ਠੀਕ ਹੈ, ਇਹ ਫਲਾਣੇ ਨੇ ਇੰਜ ਕੀਤਾ, ਤਰ੍ਹਾਂ ਤਰ੍ਹਾਂ ਦੀ ਸਬੂਤ, ਤਰ੍ਹਾਂ ਤਰ੍ਹਾਂ ਦੇ ਦਲਾਸੇ ਆਪਣੇ ਦਿਲ ਨੂੰ ਦਵੋਗੇ। ਲੇਕਿਨ ਅਗਰ ਕੋਈ ਦੂਸਰਾ ਮਾੜਾ ਜਿਹਾ ਵੀ ਗਲਤ ਕੰਮ ਕਰਦਾ ਹੋਵੇ ਤੇ ਤੁਸੀਂ ਫੌਰੀ ਤੌਰ ਤੇ ਉੱਤੇ ਫਤਵਾ ਜਾਰੀ ਕਰ ਦੋਗੇ ਕਿ ਤੂੰ ਤੇ ਸਿੱਖੀ ਚੋਂ ਬਾਹਰ ਨਿਕਲ ਗਿਆ, ਤੂੰ ਤੇ ਇੰਜ ਹੋ ਗਿਆ, ਤੂੰ ਤੇ ਫਲਾਣਾ ਕੰਮ ਗਲਤ ਕਰ ਦਿੱਤਾ। ਵੀਰੋ, ਦੂਸਰਿਆਂ ਤੇ ਗੱਲ ਉਂਗਲੀ ਚੁੱਕਣਾ ਬਹੁਤ ਆਸਾਨ ਹੈ। ਸਭ ਤੋਂ ਪਹਿਲੇ ਵੀਰੋ ਆਪਣੇ ਮਨ ਨੂੰ ਟੋਲੋ, ਆਪਣੇ ਆਪ ਨੂੰ ਦੇਖੋ ਕਿ ਤੁਸੀਂ ਕੀ ਗਲਤ ਕੰਮ ਕਰ ਰਹੇ ਜੇ। ਆਪਣੇ ਆਪ ਤੋਂ ਸ਼ੁਰੂਆਤ ਕਰੋ, ਦੂਸਰਿਆਂ ਦੇ ਵਿੱਚ ਕੀੜੇ ਨਾ ਕੱਢੋ। ਦੂਸਰਿਆਂ ਦੇ ਵਿੱਚ ਕੀੜੇ ਕੱਢਣੇ, ਦੂਸਰਿਆਂ ਨੂੰ ਪੁਆਇੰਟ ਆਊਟ ਕਰਨਾ ਬਹੁਤ ਆਸਾਨ ਹੈ। ਆਪਣੀ ਗਲਤੀ ਨੂੰ ਨੋਟ ਕਰਨਾ, ਆਪਣੀ ਗਲਤੀ ਨੂੰ ਦੂਰ ਕਰਨਾ, ਆਪਣੀ ਗਲਤੀ ਨੂੰ ਸੁਧਾਰਨਾ, ਵੀਰੋ ਇਹ ਜੇ ਅਸਲ ਜ਼ਿੰਦਗੀ ਦੀ ਕਾਮਯਾਬੀ। ਵੀਰੋ, ਆਪਣੇ ਮਨ ਨੂੰ ਟਟੋਲੋ, ਹਰ ਰੋਜ਼ ਸੌਣ ਤੋਂ ਪਹਿਲੇ ਦੇਖਿਆ ਕਰੋ ਆਪਣੇ ਆਪ ਨੂੰ ਕਿ ਅੱਜ ਸਾਰਾ ਦਿਨ ਮੈਂ ਕੀ ਕੰਮ ਕੀਤੇ, ਮੈਂ ਕੋਈ ਜ਼ੁਲਮ ਤੇ ਨਹੀਂ ਕੀਤਾ, ਮੈਂ ਕੋਈ ਗੁਨਾਹ ਤੇ ਨਹੀਂ ਕੀਤਾ, ਮੈਂ ਕਿਸੇ ਦਾ ਹੱਕ ਤੇ ਨਹੀਂ ਮਾਰਿਆ, ਮੈਂ ਕਿਸੇ ਨੂੰ ਤਕਲੀਫ ਤੇ ਨਹੀਂ ਦਿੱਤੀ। ਅਗਰ ਦਿੱਤੀ ਹੈ ਤੇ ਵੀਰੋ, ਉਸ ਸ਼ਖਸ ਕੋਲ ਜਾ ਕੇ ਮਾਫੀ ਮੰਗੋ। ਅਗਰ ਕੋਈ ਝੂਠ ਬੋਲਿਆ ਹੋਇਆ, ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਕੋਲੋਂ ਮਾਫੀ ਮੰਗੋ ਤੇ ਸੱਚੇ ਦਿਲ ਦੇ ਨਾਲ ਵਾਅਦਾ ਕਰੋ ਕਿ ਦੁਬਾਰਾ ਕੋਈ ਗਲਤੀ, ਕੋਈ ਝੂਠ, ਕੋਈ ਕੁਤਾਹੀ ਨਹੀਂ ਕਰੋਗੇ। ਵੀਰੋ, ਇਹ ਜੇ ਅਸਲ ਜ਼ਿੰਦਗੀ ਦੀ ਕਾਮਯਾਬੀ। ਵੀਰੋ, ਬਹੁਤ ਪਿਆਰੀ ਕਥਾ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।